ਤੇ ਉਹਦਾ ਕਰਕੇ ਸੀ ਹੁਣ ਮਾਲ ਲਾਉਣਾ ਸੀ ਸੜਕ ਤੇ, ਤੇਰੇ ਮਾਰੇ ਨੇ ਦਰਖਤ ਆ ਇੱਥੇ ਨਿੱਕੇ, ਤੇਰੇ ਮਾਰੇ ਨੇ ਇੱਥੇ ਠੱਡੀਆਂ, ਇਹਨਾਂ ਤੋਂ ਕਰ ਦੋਨਾਂ ਤੋਂ ਲੋਟ ਨਹੀਂ ਆਉਂਦੀਆਂ ਸੜਕ ਤੇ।
ਅੱਛਾ ਅੱਛਾ। ਠੀਕ ਠੀਕ ਆ, ਠੀਕ।
ਹੁਣ ਇਹਨਾਂ ਨੂੰ ਮੈਂ ਆਖਿਆ ਵੀ ਚੱਲ ਕੇ ਨਾ ਤੁਸੀਂ ਨਾ ਦਸ ਮਿੰਟ ਖਿਲਾਰੋ ਆਪਾਂ
ਤੇ ਇਹਦੇ ਸੂਏ ਤੇ ਰੋਕਦੇ ਰੱਖਦੇ ਤਾਂ ਨਹੀਂ?
ਰੋਕਦੇ ਆ। ਆ ਬੂਝੇ ਲੱਗੇ ਨੇ ਨਿੱਕੇ, ਇਹਦਾ ਕਰਕੇ ਫਿਰ ਉਹ ਅਗਲੇ ਆਖਣਗੇ ਵੀ ਯਾਰ ਸੋਇਆ ਬੂਝਿਆਂ 'ਚ ਤੁਸੀਂ ਬਾੜੀ ਫਿਰਦੇ ਆ, ਤਾਂ ਕਰਕੇ ਸੀ ਇਹਦੇ ਤੋਂ ਉਧਰ ਹੈ ਨਹੀਂ ਸੀ, ਪਰਲੇ ਪਾਸੇ ਬੂਝੇ ਹੈ ਨਹੀਂ ਸੀ, ਉਧਰ ਵੇ ਖੜਦੀਆਂ ਨਹੀਂ, ਹੁਣ ਚਰ ਗਈਆਂ।
ਅੱਛਾ, ਦਰਖਤ। ਅੱਛਾ। ਹੂੰ। ਅੱਛਾ। ਇੱਥੇ ਪੁਲ ਦੇ ਨੇੜੇ ਤਾਂ ਨਹੀਂ ਹੋਣੇ?
ਇਹ ਤੇ ਵੀ ਹੈਗੇ ਹੈਗੇ ਹੈਗੇ, ਕੋਈ ਨਹੀਂ, ਚੱਲ ਇੱਥੇ ਹੁਣ ਦਸ ਮਿੰਟਾਂ ਨਾਲ ਕਿੰਨਾ ਕੁ।
ਹੈਗੇ ਤੇ ਚੱਲ ਬਾਹਲੀ ਦੂਰ ਨਾ ਜਾਣ ਦਿਓ।
ਹਾਂ ਨਹੀਂ ਨਹੀਂ, ਉੱਥੇ ਬਸ ਮੋੜਾ ਲਾ ਦੂਗਾ ਉਹ ਹੈਗਾ।
ਉਧਰ ਹੋਊਗਾ ਮੁੰਡਾ ਮੂਹਰੇ। ਤੇ ਨਰਮਾ ਕਿੰਨਾ ਚੁਗਦਾ ਸੀ ਬਾਈ ਤੂੰ?
ਨਰਮਾ ਮੇਰਾ ਕੁਆਟਰ ਤੋਂ ਪੰਜ ਚਾਰ ਕਿਲੋ ਉੱਤੇ ਚੁਗਿਆ,
ਅੱਛਾ, ਇੱਕ ਕੁਆਟਲ ਤੋਂ ਪੰਜ ਚਾਰ ਕਿਲੋ ਉੱਤੇ।
ਉੱਤੇ ਚੁਗਿਆ।
ਠੀਕ ਆ।
ਹੂੰ
ਤੇ ਕਣਕ ਹੀ ਵੱਢ ਦਿੰਦੇ ਸੀ?
ਕਣਕ ਵੀ ਬਥੇਰੀ ਵੱਢਦੇ ਸੀ, ਜਦੋਂ ਵੱਢਦੇ ਸੀ ਅਸੀਂ ਚਾਲੀ ਚਾਲੀ ਕਿੱਲੇ ਵੱਢਦੇ ਸੀ ਕਣਕ ਠੇਕੇ ਤੇ।
ਅੱਛਾ, ਬਹੁਤ ਕੰਮ ਕੀਤਾ ਯਾਰ ਹਨਾ।
ਹਾਂ, ਠੇ ਠੇਕੇ ਤੇ ਜਦੋਂ ਰਲੇ ਬੰਦੇ ਸੀ ਨਾ ਅਸੀਂ ਚਾਲੀ ਚਾਲੀ ਕਿੱਲੇ ਠੇਕੇ ਤੇ ਲੈ ਕੇ ਵੱਢਦੇ ਰਹੇ।
ਹੂੰ। ਉਮਰ ਕਿੰਨੀ ਹੋ ਗਈ ਬਾਈ ਤੇਰੀ?
ਉਮਰ ਹੋ ਗਈ ਸੱਠ ਪੈਂਹਠ ਸਾਲ ਦੀ ਘੱਟੋ ਘੱਟ ਹੋ ਗਈ, ਪੈਂਹਠ।
ਠੀਕ ਆ।
ਹਾਂ,
ਨਸ਼ਾ ਨਹੀਂ ਕੀਤਾ ਕਦੇ ਹਨਾ?
ਨਸ਼ਾ ਨਹੀਂ ਕਰੇ।
ਸ਼ਰਾਬ ਵੀ ਨਹੀਂ ਪੀਤੀ ਕਦੇ?
ਸ਼ਰਾਬ ਪਹਿਲਾਂ ਤਾਂ ਪੀ ਪੂ ਲੈਂਦਾ ਸੀ ਜੀ, ਮਗਰੋਂ ਛੱਡ ਗਿਆ ਸੀਗਾ ਫਿਰ ਥੋੜ੍ਹੀ ਜਿਹੀ ਕੋਈ ਨਫ਼ਰਤ ਜੀ ਮੰਨ ਗਿਆ ਸੀਗਾ, ਕਿਸੇ ਸੰਤਾਂ ਨੂੰ ਮੰਨਣ ਲੱਗ ਗਿਆ, ਮੁੜ ਕੇ ਜੀ ਬਸ ਫਿਰ ਰਹਿਮਤ ਹੋ ਗਈ
ਠੀਕ ਆ। ਹੂੰ। ਬਹੁਤ ਚੰਗੀ ਗੱਲ ਯਾਰ, ਹੋਰ ਨਸ਼ਾ ਨਹੀਂ ਕੀਤਾ ਕੋਈ ਹਨਾ।
ਨਾ। ਹਾਂ,
ਇਹ ਤਾਂ ਸਰੀਰ ਵੀ ਤੇਰਾ ਤੰਦਰੁਸਤ ਪਿਆ ਫਿਰ।
ਪੋਸਤ ਲਾਤਾ ਸੀ ਕਿਸੇ ਮੁੰਡੇ ਨੇ ਖਾਣ ਤੇ ਥੋੜ੍ਹੇ ਚਿਰ ਚ ਪਤਾ ਲੱਗ ਗਿਆ ਸੀਗਾ, ਮੁੜ ਕੇ ਫਿਰ ਪੋਸਤ ਵੀ ਨਹੀਂ ਖਾਧੀ।
ਹੂੰ। ਅੱਛਾ।
ਸੁਆਖੀਆਂ ਦਾ ਮਾਰ
ਠੀਕ ਆ।
ਮੋੜਾ ਲਾ ਦੇ, ਬੂਝੇ ਲੱਗੇ ਆ।
ਮੁੰਡਾ ਨਾਲ ਖਾਂਦਾ ਸੀ, ਉਹ ਆਖਦਾ ਕਰੇ ਫੜ ਚੁੰਡੀ ਯਾਰ, ਕੁਛ ਨਹੀਂ ਦਾ ਖਾਰਾ।
ਤੇ ਆ ਸੱਪ ਦੀ ਕੰਜ ਲਈ ਫਿਰਦਾ, ਇਹ ਕਾਹਦੇ ਕੰਮ ਆਉਂਦੀ ਆ?
ਇਹ ਸੱਪ ਦੀ ਗਾਂਜਾ, ਹਾਂ ਇਹ ਬਥੇਰੇ ਕੰਮ ਦਿੰਦੀ ਹੈ।
ਕਾਹਦੇ ਕਾਹਦੇ ਕੰਮ ਆਉਂਦੀ ਹੈ?
ਇਹ ਦਵਾਈਆਂ ਦਵਾਈਆਂ ਪੈਂਦੀ ਆ, ਖੁਰਕ ਹੁੰਦੀ ਆ ਬੰਦੇ ਦੀ ਹੁੰਦੀ ਆ, ਪਸ਼ੂ ਦੇ ਖੁਰਕ ਹੋ ਜਾਂਦੀ ਆ, ਤੇ ਉਹਨੂੰ ਦੇ ਦੇ, ਲੈ ਲੈ ਜਿਵੇਂ ਮਰਜ਼ੀ ਲੈ ਲੈ, ਗੁੜ ਚ ਵਲੇਟ ਕੇ ਲੈ ਲੈ, ਕੰਮ ਕਰ ਜਾਂਦੀ ਹੈ।
ਅੱਛਾ। ਅੱਛਾ। ਅੱਛਾ, ਇੰਨਾ ਗੁਣਕਾਰੀ ਆ ਇਹ।
ਹਾਂ, ਇੰਨਾ ਗੁਣਾ ਕਰਦਾ
ਠੀਕ ਆ। ਤੇ ਇਹਨਾਂ ਦਾ ਬੱਕਰੀਆਂ ਦੀ ਦਵਾਈ ਦਵਾਈ ਵਾਲਾ ਵੀ ਕਰ ਲੈਣਾ ਆਪ ਆਪ ਹੀ ਹਨਾ ਇਲਾਜ?
ਉਹ ਤਾਂ ਜੀ। ਸਾਡਾ ਝੋਲਾ ਹੁਣ ਹੋ ਭਰਿਆ ਪਿਆ, ਕੱਢ ਲਿਆ ਬਾਈ ਨੇ, ਲਾ ਦੇ ਢੇਰੀ, ਲਾ ਦੇ ਵੀਡੀਓ ਬਣਾਉਣੀ ਉਹਦੀ, ਉਹਦੀ ਬਣਾ ਵੀਡੀਓ ਚੰਗਾ, ਤੂੰ ਲਾ, ਕੋਈ ਨਹੀਂ ਉਹਦੀ ਢੇਰੀ ਲਾ।
ਅੱਛਾ। ਹੂੰ। ਲੈ ਵਿਖਾ ਦਿੰਦੇ ਆ ਯਾਰ ਆਪਾਂ ਵੀ। ਹੂੰ। ਇੱਕ ਗੱਲ ਹੋਰ ਆ ਬਾਈ, ਬਾਈ ਨਾ ਭੇਡ ਬੱਕਰੀ ਕੋਈ ਹੋਵੇ ਪਸ਼ੂ ਹਨਾ, ਉਹਦਾ ਇਲਾਜ ਵੀ ਕਰ ਦਿੰਦਾ ਦੇਸੀ।
ਹਾਂ ਹਾਂਜੀ,
ਹਾਂ, ਤੇ ਬਾਈ ਵਧੀਆ ਵੈਦ ਵੀ ਆ, ਤੇ ਨਾਲ ਨਾਲ ਉਹਦੇ ਆਪਦੀ ਮਿਹਨਤ ਕਰਦਾ, ਭੇਡਾਂ ਚਾਰਦਾ ਹਨਾ ਪਸ਼ੂ।
ਇੱਥੇ ਢੇਰੀ ਇੱਥੇ ਲਾ ਕੇ ਵਿਖਾ ਇਹਨੂੰ, ਢੇਰੀ ਲਾ ਕੇ ਇਹਦੀ ਫੋਟੋ ਬਣਾ ਹੈ।
ਤੇ ਬਾਈ ਕੋਲੇ ਬਾਈ ਜ਼ਮੀਨ ਵੀ ਤੇਰੇ ਕੋਲੇ? ਜ਼ਮੀਨ?
ਜ਼ਮੀਨ ਵੀ ਹੈਗੀ,
ਹਾਂ, ਬਾਈ ਕੋਲੇ ਜ਼ਮੀਨ ਵੀ ਆ, ਬੰਦਾ ਮਿਹਨਤੀ ਆ ਯਾਰ, ਦਿਲ ਖੁਸ਼ ਬੰਦਾ, ਮਿਹਨਤੀ ਆ। ਵੇਖ ਲਓ ਸਾਰਾ ਮੈਡੀਕਲ ਨਾ
ਖਲਾਰ ਦੇ ਬਈ, ਖਲਾਰ ਦੇ ਇਹਨਾਂ ਨੂੰ।
ਪਸ਼ੂਆਂ ਦਾ ਮੈਡੀਕਲ ਨਾਲ ਲਈ ਫਿਰਦਾ, ਜਿਵੇਂ ਕਿਸੇ ਚੀਜ਼ ਦੀ ਹਨਾ ਦਿੱਕਤ ਆਵੇ ਪਸ਼ੂ ਨੂੰ ਖੇਤ ਤੇ ਡਾਕਟਰ ਨੂੰ ਸੱਦਣ ਦੀ ਲੋੜ ਨਹੀਂ, ਟੀਕੇ ਬਾਈ ਆਪੇ ਲਾਉਂਦਾ ਹਨਾ ਬਾਈ।
ਹਾਂਜੀ ਹਾਂਜੀ,
ਹੂੰ। ਹਰ ਇੱਕ ਤਰ੍ਹਾਂ ਦੀ ਦਵਾਈ ਲਈ ਫਿਰਦੇ ਨਾਲ।
ਉਹ ਤਰ੍ਹਾਂ ਦਾ ਟੀਕਾ ਹੈ, ਜੋ ਮਰਜ਼ੀ ਟੀਕਾ ਲੈ ਲੈ, ਇਹ ਨਹੀਂ ਵੀ
ਤੇ ਜਾਣਕਾਰੀ ਬੰਦੇ ਨੂੰ ਵੇਖ ਲਾ, ਨੌਲੇਜ ਸਾਰੀ ਆ ਦਵਾਈਆਂ ਦੀ। ਇਹ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਵਾਲੀ ਗੱਲ ਆ। ਤੇ ਪੜ੍ਹਿਆ ਵੀ ਬਾਈ ਤੁਸੀਂ?
ਨਹੀਂ ਪੜ੍ਹੇ ਨਹੀਂ ਜੀ, ਅਨਪੜ੍ਹ ਹੈ ਤਾਂ ਮੈਂ ਸੀ ਵੀ ਮੈਂ ਸਿੱਖ ਗਿਆ ਜੀ।
ਵਾਹ ਜੀ ਵਾਹ।